ਸਾਡੇ ਸਾਰਿਆਂ ਦੇ ਰੂਬਰੂ ਆਇਆ ਆਉ ਬਾਬਾਤਮਾ ਦੇ ਚੰਨਾਂ ਦੇ ਵਿੱਚ ਹੰਗਾਰਾ ਪਰਖੀ ਫਤਿਹ ਦੀ ਸਾਂਝ ਪਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਉਹ ਇੱਕ ਮਾਝੇ ਦੇ ਜਿਹੜੂ ਕੌਮ ਦੀ ਜਿਹੜੀ ਕਹਿੰਦੇ ਆ ਲੜਾਕੂ ਕਿ ਉਹ ਇਹ ਮਾਝਾ ਜਿਹੜਾ ਕਹਿੰਦੇ ਸੀ ਕਿ ਉਹ ਇੱਕ ਜਿਹੜੂ ਕੌਮ ਆ ਕਿ ਜਿਹੜੀ ਆਪਣੀ ਮਿਹਨਤ ਦੇ ਨਾਲ ਕਿ ਆਪਣੀ ਮਿਹਨਤ ਦੇ ਨਾਲ ਕੰਮ ਕਰਕੇ ਤੇ ਆਪਾਂ ਜਿਹੜੇ ਅੱਜ ਆਪਣਾ ਪਰਿਵਾਰ ਹੋਵੇ ਚਾਹੇ ਸਾਡਾ ਇਲਾਕਾ ਹੋਵੇ ਆਪਾਂ ਉਹ ਕੌਮ ਆ ਕਿ ਜਿਹੜੀ ਆਪਣੀ ਮਿਹਨਤ ਨਾਲ ਖਾਣ ਵਾਲੀ ਕੌਮ ਆ ਅੱਜ ਮੈਂ ਤੁਹਾਡੇ ਵਿੱਚ ਆਇਆ ਠੀਕ ਆ ਮੈਂ ਕੋਈ ਇੱਥੇ ਮੇਰੀਆਂ ਮਾਵਾਂ ਬੈਠੀਆਂ ਮੇਰੀਆਂ ਭੈਣਾਂ ਮੇਰੇ ਵੀਰ ਮੇਰੇ ਭਰਾ ਮੇਰੇ ਬਜ਼ੁਰਗ ਕਿ ਮੈਂ ਕੋਈ ਰਾਜਨੀਤੀ ਪਰਿਵਾਰ ਦੇ ਵਿੱਚੋਂ ਨਹੀਂ ਆ ਮੈਂ ਇੱਕ ਤੁਹਾਡੇ ਵਰਗੇ ਪਰਿਵਾਰ ਦੇ ਵਿੱਚੋਂ ਆ ਠੀਕ ਹੈ ਜੀ ਕਿ ਜਿਹੜਾ ਇੱਕ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਮੈਨੂੰ ਇਹ ਤਾਂ ਆਮ ਘਰ ਦਾ ਬੁੱਤ ਵੇਖ ਕੇ ਕਿ ਮੇਰਾ ਕੰਮ ਵੇਖ ਕੇ ਮੈਨੂੰ ਦਿੱਤੀਆ ਨਹੀਂ ਤੇ ਅੱਜ ਜਿਹੜਾ ਮੇਰੇ ਕੋਲ ਉਹਦਾ ਦੂਜੀ ਸਰਕਾਰਾਂ 'ਚ 50 50 70-70 ਲੱਖ ਰੁਪਈਆ ਲੈ ਕੇ ਉਹਦੇ ਪ੍ਰਾਪਤ ਕਰਦੇ ਨੇ ਕਿ ਜਿਹੜੇ ਮੈਨੂੰ ਮੇਰੇ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਮੇਰੀ ਇਹ ਕਿ ਇਮਾਨਦਾਰੀ ਵੇਖ ਕੇ ਮੇਰੀ ਇਹ ਕਿ ਵਫਾਦਾਰੀ ਵੇਖ ਕੇ ਪਾਰਟੀ ਦੇ ਪ੍ਰਤੀ ਤੇ ਮੈਨੂੰ ਇਸ ਕੱਦ ਦੇ ਉੱਤੇ ਬਿਠਾਇਆ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਅੱਜ ਦਿੱਤੇਗ ਦੇ ਉੱਤੇ ਕਿ ਤੁਸੀਂ ਇੱਦੇ ਇਕੱਠੇ ਹੋ ਕੇ ਮੇਰੇ ਵੀਰ ਮੇਰੇ ਭਰਾ ਮੇਰੀਆਂ ਮਾਵਾਂ ਇੱਥੇ ਆਈਆਂ ਨੇ ਇਹ ਮੈਂ ਆਪਣਾ ਪਿਆਰ ਸਮਝ ਸਕਦਾ ਕਿਉਂਕਿ ਮੈਂ ਕੋਈ ਲੀਡਰ ਨਹੀਂ ਆ ਮੈਂ ਤੁਹਾਡਾ ਪੁੱਤ ਵਾਂ ਤੁਹਾਡਾ ਭਰਾ ਵਾਂ ਤੁਸੀਂ ਮੈਨੂੰ ਅੱਧੀ ਰਾਤ ਨੂੰ ਵੀ ਆਵਾਜ਼ ਮਾਰੋਗੇ ਤੇ ਤੁਹਾਡੀ ਅੱਧੀ ਆਵਾਜ਼ ਦੇ ਉੱਤੇ ਅਮੇਜ ਜਿਹੜਾ ਤੁਹਾਡੇ ਵਿੱਚ ਹਾਜ਼ਰ ਹੋਏਗਾ ਕਿਉਂਕਿ ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੀ ਜਿਹੜੀ ਲੋਕਾਂ ਦੀ ਤੁਹਾਡੀ ਆਪਣੀ ਸਰਕਾਰ ਆ ਨਹੀਂ ਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਵੇਦਿਓ ਨਹੀਂ ਹੋ ਇਹ ਕਿ ਮੰਤਰੀ ਆਂਦਾ ਰਿਹਾ ਉਹਦੇ ਹੱਥ ਮਲਾਉਣ ਦੇ ਬਾਅਦ ਉਂਗਲੀਆਂ ਜੰਮੀਆਂ ਪੈਦੀ ਉਂਗਲੀਆਂ ਪੂਰੀਆਂ ਵੀ ਆ ਗਈਆਂ ਮਲਾ ਕੇ ਲੈ ਆਣਾ ਹੈ ਨਾ ਜੀ ਇਹ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ ਦੂਜੀਆਂ ਸਰਕਾਰਾਂ ਨੂੰ ਜਾਗ ਦੱਸਦੀ ਹੈ ਕਿ ਆਮ ਲੋਕਾਂ ਦੇ ਵਿੱਚ ਕਿੱਦਾਂ ਵਿਚਰੀਦਾ ਜਦੋਂ ਸਾਡੀ ਸਰਕਾਰ ਬਣੀ ਸੀ 2022 ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਨੇ ਕਿ ਇਹਨਾਂ ਦੇ ਸੀਐਮ ਬਣੇ ਸੀ ਤੇ ਦੂਜੀਆਂ ਸਰਕਾਰਾਂ ਜਿਹੜੀਆਂ ਆ ਉਹਨਾਂ ਨੇ ਇਹ ਕਹਿ ਦਿੱਤਾ ਕਿ ਸਰਕਾਰ ਬਣ ਗਈ ਆ ਉਹਨੇ 6 ਮਹੀਨੇ ਨਹੀਂ ਚਲਦੀ 6 ਮਹੀਨੇ ਚੱਲ ਗਈ ਫੇਰ ਕਹਿੰਦੇ ਕਿ ਇਹਨਾਂ ਨੂੰ ਕੰਮ ਕਰਨਾ ਨਹੀਂ ਆਉਣਾ ਫੇਰ ਕੰਮ ਕਰਨਾ ਵੀ ਦੱਸਤਾ ਤੇ ਜਦੋਂ ਕੰਮ ਕਰਨਾ ਦੱਸਤਾ ਫੇਰ ਇਹ ਹਰਾੜ ਕੇ ਨਾ ਨਾ ਜੀ ਦੁਨੀਆ ਕਿੱਥੇ ਆਦਾ ਕੋ ਸੈਟੀਸਫਾਈ ਅੱਜ ਦੀ ਡੇਰ ਦੇ ਉੱਤੇ 52000 ਨੌਕਰੀਆਂ ਜਿਹੜੀਆਂ ਸਾਡੀ ਆਮ ਆਦਮੀ ਪਾਰਟੀ ਨੇ ਦਿੱਤੀਆਂ ਵਾ ਤੇ ਆਪਕੋ 42 ਮੋਹੱਲਾ ਕਲੀਨਿਕ ਜਿਹੜੇ ਨੇ ਪੰਜ-ਪੰਜ ਪਿੰਡਾਂ ਤੇ ਇੱਕ-ਇੱਕ ਮੋਹੱਲਾ ਕਲੀਨਿਕ ਬਣਾਏ ਨੇ ਜਿਸ ਤੇ 10-10 ਹਜ਼ਾਰ ਦਾ ਇਲਾਜ ਫ੍ਰੀ ਹੋ ਰਿਹਾ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਇੱਕ ਇਮਾਨਦਾਰ ਸੀਐਮ ਨੇ ਚਲੋ ਮਾ ਪਾਰਟੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ ਚਾਹੇ ਉਹ ਕਾਂਗਰਸ ਹੋਵੇ ਜਾਂ ਬੀਜੇਪੀ ਜਾਂ ਅਕਾਲੀ ਦਲ ਆ ਪਰ ਬੰਦੇ ਜਿਹੜੇ ਹੁੰਦੇ ਨੇ ਉਹ ਮਾੜੇ ਹੁੰਦੇ ਨੇ ਜਿਹੜੇ ਗਰੀਬਾਂ ਤੱਕ ਉਹਨਾਂ ਦਾ ਹੱਥ ਨਹੀਂ ਪਹੁੰਚਾ ਦਿੰਦੇ ਮੈਨੂੰ ਤੁਹਾਡੇ ਪਿੰਡ ਤੋਂ ਬਹੁਤ ਜ਼ਿਆਦੀਆਂ ਕਮਪਲੇਨਾਂ ਆਦੀਆਂ ਸੀ ਕਿਥੇ ਜਦੋਂ ਕਣਕ ਵੰਡਦੀ ਆ ਤੇ ਇਦਾਂ ਹੁੰਦਾ ਗਰੀਬ ਬੰਦਿਆਂ ਤੱਕ ਆਣ ਨਹੀਂ ਦਿੰਦੇ ਚਾਹੇ ਜਦੋਂ ਆ ਕੱਚੇ ਕੋਠਿਆਂ ਦੀ ਗਰੰਟਾ ਪੈਂਦੀ ਆ ਮੇਰੇ ਕੋਲ ਵੀ ਇੱਕ ਕੇਸ ਆਇਆ ਸੀ ਤੁਹਾਡੇ ਪਿੰਡੋਂ ਉਹੀ ਵੀ ਜਿਹੜੇ ਨੇ ਕਿਤੇ ਬੰਦੇ ਲਾ ਰੱਖੇ ਨੇ ਕਿ ਜਿਨ੍ਹਾਂ ਦੀ ਗਰਾਂਟਾ ਪਵਾੜੀਆਂ ਉਹੀ ਇਹਨਾਂ ਦੀ ਪੈਣ ਗਿਆ ਪਰ ਮੈਂ ਉਹਨਾਂ ਨੂੰ ਕਹਿੰਦਾ ਬੰਦੇ ਦੇ ਪੁੱਤ ਬਹਾਂਜੋ ਹੁਣ ਮੈਂ ਆ ਗਿਆ ਹੁਣ ਮੈਂ ਭੱਜਣ ਨਹੀਂ ਦੇਣੇ ਕਿਤੇ ਨੇ بڑے ਮੁੱਖੇ ਜਾ ਕੇ ਗਰੀਬ ਬੰਦੇ ਦਾ ਹੱਥ ਜਿਹੜਾ ਵਾ ਗਰੀਬ ਬੰਦੇ ਤੱਕ ਪਹੁੰਚੇਗਾ ਠੀਕ ਹੈ ਜੀ ਨਹੀਂ ਤੇ ਤੁਹਾਨੂੰ ਪਤਾ ਤੁਸੀਂ ਰੋਜ਼ ਹੀ ਝਾੜੂ ਨਾਲ ਆਪਣਾ ਘਰ ਸਾਫ਼ ਕਰਦੇ ਹੋ ਉਹਨਾਂ ਸਟਾਈ ਦੇ ਵਿੱਚ ਗੰਦ ਵੀ ਸਾਫ਼ ਕਰਦੇ ਹੋ ਠੀਕ ਹੈ ਜੀ ਉਹਨਾਂ ਸਟਾਈ ਦੇ ਵਿੱਚ ਜਿਹੜਾ ਗੰਦ ਜਿਹੜਾ ਪਾਇਆ ਨਾ ਮਾਵਾਂ ਭੈਣਾਂ ਝਾੜੂ ਦੇ ਨਾਲ ਕਾਰ ਤੇ ਸਫਾਈ ਕਰਦਿਆਂ ਨੇ ਜਦੋਂ ਕਾਰ ਤੇ ਕਾਬੂ ਨਹੀਂ ਆਉਂਦਾ ਤੇਰਾ ਮੁੱਠਾ ਵੀ ਫੜ ਲੈਂਦੇ ਯਾਨੀ ਉਹ ਹੋ ਜਾਵੇ ਸਿੱਧਾ ਇਹ ਹੁਣ ਤੁਰੀਆ ਗਲ ਵੀ ਸਿੱਧਾ ਕਰਨਾ ਵਾ ਠੀਕ ਹੈ ਜੀ ਫਿਰ ਮੈਂ ਤੁਹਾਨੂੰ ਇਹ ਕਹਾਂਗਾ ਕਿ ਮੈਂ ਜਿਹੜੇ ਵੀਰ ਨੇ ਮੇਰੇ ਭਰਾ ਨੇ ਇੱਥੇ ਸਾਰੇ ਜਾਣੇ ਜਿਹੜੇ ਕਿ ਮੇਰੇ ਬਜ਼ੁਰਗ ਮੇਰੇ ਮਾਂ ਮੇਰੇ ਪਿਓ ਸਾਰੇ ਇੱਥੇ ਨੇ ਕੋਈ ਮੇਰੇ ਤੋਂ ਬਜ਼ੁਰਗ ਨਹੀਂ ਨੇ ਕਿੰਨੀ ਮੇਰੀ ਉਮਰ ਨਹੀਂ ਉਹਨਾਂ ਦਾ ਤਜਰਬਾ ਹੋਣਾ ਮੈਂ ਵੀ ਤੁਹਾਡਾ ਬੱਚਾ ਆਇਆ ਜੀ ਪਰ ਜੇ ਮੈਂ ਅੱਜ ਇੱਕ ਜ਼ਿੰਮੇਵਾਰੀ ਤੇ ਆਇਆ ਵਾ ਤੇ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਨਾਂ ਕਿ ਮੈਨੂੰ ਰਾਤ ਦੇ 12 ਵਜੇ ਵੀ ਕੋਹਗੇ ਏ ਅੰਗਰੇਜ਼ ਸਿੰਘ ਤੁਹਾਡੇ ਨਾਲ ਖਲੋਤਾ ਹੋਇਆ ਮਿਲੇਗਾ ਮੋੜੇ ਦਾ ਮੋੜਾ ਲਾ ਕੇ ਮੁੜੇਗਾ ਮੈਂ ਮੈਂ ਕਿਸੇ ਕਾਂਗਰਸੀ ਨੂੰ ਪੁੱਛਿਆ ਐਦਾਂ ਹੀ ਮੈਂ ਕਿਹਾ ਯਾਰ ਇਹ ਦਿੱਤੂ ਕਿਉਂ ਜਾਂਦੇ ਨੇ ਕਿੰਦੇ ਯਾਰ ਇਹਨਾਂ ਕੋਈ ਸਹਾਂ ਬੜਾ ਮੈਂ ਕਿਹਾ ਸਹਾਂ ਬੜਾ ਮਤਲਬ ਇਹਦਾ ਮਤਲਬ ਸਮਝਦੇ ਹੋ ਅਹੀਂ ਵਕਾਊਂਗਾ ਤੁਸੀਂ ਵਕਾਊ ਸਾਹ ਸੰਗਤ ਜੀ ਏ ਸਾਡੀ ਕੌਮ ਏ ਇਹ ਮਾਝੇ ਦੇ ਜੁਝਾਰੂ ਕੌਣ ਵਕਾਊ ਹੁੰਦੇ ਅੱਜ ਬਾਰਡਰ ਸਾਹ ਸੰਗਤ ਜੀ ਇੱਥੇ ਨਹੀਂ ਅੱਜ ਬਾਰਡਰ ਦਿੱਲੀ ਕੋਲ ਲੱਗਾ ਹੋਣਾ ਠੀਕ ਹੈ ਜੀ ਅੱਜ ਕਹਿੰਦੇ ਕਿਸੇ ਕੌਮ ਦੀ ਸ਼ਕਤੀ ਵੇਖਣੀ ਯਾਰੋ ਜਿਨੋਰਾ ਉਹਦੇ murid ਕਿੰਨੇ ਬੰਦੇ ਨਾ ਗਿਨੋ ਉਹਦੇ ਉਸ ਕੌਮ ਚ ਹੋਏ ਸ਼ਹੀਦ ਕਿੰਨੇ ਇਹ ਗਿਨੋ ਇਹ ਮਹਾਰਾਜਾ ਜੀ ਸੰਗਤ ਦੀ ਉਹ ਕੌਮ ਆ ਕਹਿੰਦਾ ਜਦੋਂ ਲੜਾਈ ਲੱਗਦੀ ਸੀ ਨਾ ਤੇ ਕਹਿੰਦੇ ਰਹੇ ਆ ਪਹਿਲੇ ਮਾਜੇ ਦੇ ਜਝਾਰੂ ਆ ਲੰਦੋ ਫੇਰ ਲੜਾਈਆਂ ਸ਼ੁਰੂ ਕਰਨੀਆਂ ਇਹ ਉਹ ਜਝਾਰੂ ਕੌਮ ਆ ਇਹ ਚੜ੍ਹਦੀ ਕਲਾ ਵਿੱਚ ਰਹਿਣ ਵਾਲੀ ਉਹ ਕੌਮ ਆ ਜਿਹਨੇ ਆਪਣੇ ਹੱਕ ਸੱਚ ਦੀ ਲੜਾਈ ਲਈ ਆਪਣੀ ਮਿਹਨਤ ਕਰਕੇ ਖਾਨ ਵਾਲੇ ਨੇ ਕੇ ਅੱਗੇ ਹੱਥ ਨਹੀਂ ਲਾ ਸਕਦੇ ਚਾਹੇ ਉਹ ਦਿੱਲੀ ਹੋਵੇ ਚਾਹੇ ਉਹ ਯੂਕਰੇਨ ਦੀ ਲੜਾਈ ਹੋਵੇ ਤੇ ਚਾਹੇ ਉਹ ਅਮਰੀਕਾ ਬੈਠਾ ਟਰੰਪ ਹੋਵੇ ਉਹਨੂੰ ਵੀ ਪਤਾ ਕਿ ਸਾਡੇ ਜਿਹੜੇ ਸਰਦਾਰ ਨੇ ਜਿਹੜੇ ਸਿੱਖ ਕੌਮ ਪੰਜਾਬੀ ਦੀ ਉਹ ਕਿੱਦਾਂ ਦੀ ਕੌਮ ਆ اے مار ਸਾਹ ਸੰਗਤ ਜੀ ਅੱਜ ਜੇ ਮੈਂ ਤੁਹਾਡੇ ਕੋਲ ਆਇਆ ਵਾਂ ਤੇ ਤੁਹਾਡੇ ਕੋਲ ਮੈਂ ਇੱਕੋ ਵਾਦਾ ਲਵਾਂਗਾ ਕਿ ਜਿਹੜੇ ਵੀ ਸਾਡੇ ਇੱਕ ਆਮ ਆਦਮੀ ਪਾਰਟੀ ਦੇ ਕੰਮ ਨੇ ਚਾਹੇ ਉਹ ਗਰਾਂਟਾ ਦੇ ਸਬੰਧਿਤ ਹੋਵੇ ਚਾਹੇ ਉਹ ਕਨਕ ਦੇ ਸਬੰਧੀ ਹੋਵੇ ਚਾਹੇ ਉਹ ਕਿਸੇ ਵੀ ਥਾਣੇ ਦੇ ਸਬੰਧਿਤ ਹੋਵੇ ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ ਮੇਰਾ ਦਫ਼ਤਰ ਤੁਹਾਡੇ ਲੱਗਿਆ ਬਰਾਬਰ ਰੋਡ ਤੋਂ ਜਾ ਕੇ ਜਿਆਦਾ ਦੂਰ ਨਹੀਂ 5 ਕਿਲੋਮੀਟਰ ਤੇ ਹੀ ਆ ਜਦੋਂ ਮਰਜ਼ੀ ਆ ਕੇ ਮੈਨੂੰ ਕਾਲ ਕਰਦੇ ਹੋ ਤੁਹਾਡੇ ਨਾਲ ਭਲੋਵਾਂਗਾ ਕਿ ਜਿਹੜਾ ਅਫਸਰ ਕੰਮ ਨਹੀਂ ਕਰੇਗਾ ਉਹਨੂੰ ਕਹਾਂਗਾ ਕਿ ਕੰਮ ਕਰਨਾ ਤੇ ਫੇਰ ਨਹੀਂ ਕਰਨਾ ਤੇ ਚੱਲ ਚੰਗੀ ਕਰ ਜਿਹੜਾ ਕੰਮ ਕਰੇਗਾ ਉਹ ਆਪਸ਼ਨ ਇੱਥੇ ਰਹੇਗਾ ਜਿਹੜਾ ਨਹੀਂ ਕਰੇਗਾ ਹੱਡਕੁਆਟਰ ਜਾਏ ਆਪਣਾ ਕੰਮ ਕਰੇ ਇੱਥੇ ਅਫਸਰ ਉਹੀ ਰਹਿਣਗੇ ਜਿਹੜੇ ਕੰਮ ਕਰਨਗੇ ਠੀਕ ਹੈ ਜੀ ਅੱਜ ਮੈਂ ਤੁਹਾਡੇ ਕੋ ਆਇਆ ਵਾ ਤੁਹਾਡੇ ਕੋ ਇਹ ਨਹੀਂ ਆਸ਼ੀਰਵਾਦ ਲੈਣ ਆਇਆ ਵਾ ਕਿ ਮੇਰੀ ਪਾਵਰ ਹੈ ਜਿਹੜੀ ਉਹ ਕੋਈ ਮੇਰਾ ਉਧਰ ਨਹੀਂ ਹੈਗਾ ਜੀ ਮੈਂ ਪੰਜਾਬ ਦਾ ਸਖਤਰਵਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਪਰ ਮੇਰੀ ਪਾਵਰ ਤੁਸੀਂ ਹੋ ਜਿੱਥੇ ਤੁਸੀਂ ਖਲੋਗੇ ਉੱਥੇ ਮੈਨੂੰ ਓਡੇ ਦਾ ਵੀ ਕੋਈ ਮਤਲਬ ਨਹੀਂ ਹੈਗਾ ਠੀਕ ਹੈ ਜੀ ਉਹ ਸਾਰੇ ਕਹਿਣਗੇ ਸਾਰੀਆਂ ਗੱਲਾਂ ਕਰ ਗਿਆ ਬੀਬੀਆਂ ਨੇ ਕਿਹਾ ਸਾਡੇ 1000 ਰੁਪਏ ਅਲ ਨਹੀਂ ਆਇਆ ਦੋ ਮੰਨ ਰਖਾ ਦੋ ਜਿਆਨੇ ਸਮਝੀ ਸਾਰੇ ਕਹਿਣਾ ਕਿ ਸਾਰੀਆਂ ਗੱਲਾਂ ਕਰ ਗਿਆ ਤੁਹਾਡੇ 1000 ਰੁਪਏ ਅਲ ਨਹੀਂ ਆਇਆ ਕਹਣਾ ਜੀ ਤੇ ਮੈਂ ਸਾਰੀਆਂ ਮਾਤਾਵਾਂ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ